ਹੈਲੋ ਦੋਸਤੋ ਸਵਾਗਤ ਹੈ ਆਪ ਸਭ ਦਾ ਆਪਣੇ YouTube ਚੈਨਲ ਪੰਜਾਬ ਕਬੱਡੀ ਉੱਤੇ। ਕੱਲ ਦੋਸਤੋ ਜਿਹੜਾ ਜੱਗੂ ਹਾਕਮਵਾਲੀ ਨੇ ਇੱਕ ਕਬੱਡੀ ਪਲੇਅਰ ਨੂੰ ਥੱਪੜ ਜਿਹੜਾ ਮਾਰਿਆ ਸੀ ਉਹਦੇ ਲਈ ਜੱਗੂ ਹਾਕਮਵਾਲਾ ਅੱਜ ਲਾਈਵ ਹੋਇਆ ਹੈ ਤੇ ਸੁਣੋ ਜੱਗੂ ਹਾਕਮਵਾਲਾ ਨੇ ਇਹਦੇ ਬਾਰੇ ਕੀ ਕਹ ਚੁੱਕੇ ਹਾਂ। ਜਿਹੜਾ ਕੱਲ ਰੌਲਾ ਹੋ ਗਿਆ ਸੀ ਬਈ ਉਹਦੇ ਉਹਦੇ ਕਰਕੇ ਗੱਲ ਕਰਨੀ ਆਣਾ ਆਪਾਂ। ਜੇ ਕੌਡੀਆਂ ਪਾਈਆਂ ਮੁੰਡੇ ਦਾ ਤੇ ਆ ਜਿਹੜੇ ਬਈ ਪੇਜਾਂ ਤੇ ਯਾਰ ਬਾਲਾ ਪੁੱਠਾ ਬੋਲੀ ਜਾਂਦੇ ਨੇ ਇਹ ਸੋਡੀ ਗਲਤ ਗੱਲ ਐ। ਜੇ ਕੋਈ ਸੋਡੀ ਕੋਈ ਉਹੀ ਦੁਸ਼ਮਣੀ ਹੈ ਤਾਂ ਉਹ ਦੱਸ ਦੋ ਹਨਾ ਪਾਪਾ ਹਾਂ ਪੁੱਤ ਤੇ ਭਾਈ ਬਣ ਕੇ ਯਾਰ ਕਮੈਂਟਾਂ ਜਿਵੇਂ ਨਾਂ ਬੋਲਿਆ ਕਰੋ ਉਹ ਭਾਈ ਹੋਈ ਆਪਣਾ ਉਹ ਨਾ ਇੱਥੇ ਉਹ ਹਰਿਆਣੇ ਦੇ ਹਰਿਆਣੇ ਦੇ ਕਹੀ ਜਾਂਦੇ ਵੀ ਸਾਡੇ ਹਰਿਆਣੇ ਦਾ ਮੁੰਡਾ ਹਨਾ ਉਹ ਹਰਿਆਣੇ ਦਾ ਨਹੀਂ ਹੈਗਾ ਬਈ ਉਹ ਪੰਜਾਬ ਦਾ ਹੀ ਹੈ ਸਾਡਾ ਹੀ ਹੈ ਤੇ ਉਹਨੂੰ ਖੇ ਉਹ ਸੰਗਰੂਰ ਦੀ ਸੰਗਰੂਰ ਦੀ ਟੀਮ ਕੈਨਸਲ ਹੋ ਗਈ ਕੱਟੀ ਗਈ ਸੀ ਉਹ ਉਹ ਉਹਨਾਂ ਨੂੰ ਉਹਨਾਂ ਨੂੰ ਖੇਡਣੇ ਦਿੱਤਾ ਸੰਗਰੂਰ ਵਾਲਿਆਂ ਨੂੰ ਮੁੰਡਾ ਸੰਗਰੂਰ ਦਾ ਸੀਗਾ ਉਹ ਹਰਿਆਣੇ ਦੀ ਟੀਮ ਨਾਲ ਆ ਗਿਆ ਵੀ ਖੇਡਣਾ ਹੈਗਾ ਪਹਿਲਾਂ ਤਾਂ ਅਸੀਂ ਪਹੁੰਚਾਇਆ ਤਾਂ ਬਾਅਦ ਬਾਅਦ ਚ ਹਰਿਆਣੇ ਦੀ ਸਾਰੀ ਟੀਮ ਕਹਿੰਦੀ ਵੀ ਬਈ ਸਾਡੇ ਨਾਲ ਇਹਨੂੰ ਖੇਡ ਲੈਣ ਦੇਣਾ ਵੀ ਰੇਡਰ ਘਟਨੇ ਚਲ ਪੰਜ ਪੰਜ ਸੱਤ ਕੌਡੀਆਂ ਪਾ ਲੈਣ ਦੇ ਜਿੰਨੀ ਅੱਗ ਪੈਂਦੀਆਂ ਨੇ ਅਸੀਂ ਉਹਨੂੰ ਆਪ ਗਿਆ ਵੀ ਮੈਂ ਆਪ ਗਿਆ ਵੀ ਬਈ ਚਲ ਕੋਈ ਗੱਲ ਨਹੀਂ ਖੇਡ ਲੈ ਵੀ ਪਾ ਲੋ ਕੌਡੀਆਂ ਉਹ ਪੰਜਾਬ ਦਾ ਮੁੰਡਾ ਬਈ ਹਰਿਆਣੇ ਵਾਲੇ ਬਾਲੀ ਗੱਲ ਚੱਕੀ ਜਾਂਦੇ ਆ ਨਾ ਪੇਜਾਂ 'ਚ ਵੀ ਐਵੇਂ ਕਰਕੇ ਐਵੇਂ ਆ ਵੀ ਸਾਡੇ ਹਰਿਆਣੇ ਦੇ ਮੁੰਡੇ ਨੇ ਮਾਰਿਆ ਉਹ ਸਾਡਾ ਜੀ ਆ ਬਈ ਪੰਜਾਬ ਦਾ ਮੈਂ ਆਪ ਹੀ ਖੜਾਇਆ ਸੀ ਵੀ ਬਈ ਕੋਈ ਗੱਲ ਨਹੀਂ ਤੁਸੀਂ ਖੇਡ ਲਓ ਮੈਚ ਹੀ ਜਿੱਤ ਆ ਹਾਰ ਹੁੰਦੀ ਰਹਿੰਦੀ ਐ ਬਾਕੀ ਬਈ ਸਾਰਿਆਂ ਨੂੰ ਜਿੰਨ ਦੁੱਖ ਲੱਗਿਆ ਆਪਣੇ ਚਾਉਣ ਵਾਲੇ ਬੰਦਿਆਂ ਨੂੰ ਹਨਾ ਸਾਰਿਆਂ ਨੂੰ ਸੌਰੀ ਬਈ ਯਾਰ ਬਈ ਠੀਕ ਆ ਹੋਰ ਤਾਂ ਸੈਟ ਆ ਬਾਕੀ ਬਾਈ ਬਣਾ ਯਾਰ ਕਮੈਂਟਾਂ ਚ ਬਾਲਾ ਪੁੱਠਾ ਨਾ ਬੋਲਿਆ ਕਰੋ ਗਲਤੀ ਹੋਈ ਜਾਂਦੀ ਆ ਬੰਦੇ ਤੋਂ ਸਾਰੇ ਨਵੇਂ ਬੰਦਿਆਂ ਦੀ ਫੁੱਲ ਸਪੋਰਟ ਕਰਦੇ ਆ ਬੱਬਾ ਜਿਹੜੇ ਨਵੇਂ ਉੱਠਦੇ ਆ ਆਪਦੀ ਟੀਮ ਚ ਖੜਿਆਉਣ ਦੀ ਕੋਸ਼ਿਸ਼ ਕਰਦੇ ਆ ਨਵੇਂਆਂ ਨੂੰ ਹਨਾ ਵੀ ਅੱਗੇ ਆਉਣਾ ਉਹ ਉਹ ਮੁੰਡੇ ਨੂੰ ਉੱਥੇ ਸਿਆਲ ਖੜਾਇਆ ਸੀ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਉਹਨੇ ਸਾਰਿਆਂ ਦੀ ਨਿਗਾਹ ਚ ਆਇਆ ਉਹ ਬੰਦਾ ਆਪਣੀ ਟੀਮ ਚ ਖੇਡਿਆ ਸੀਗਾ ਉਹ ਦਿਨ ਐਵੇਂ ਭਾਈ ਬਣ ਕੇ ਚੱਲ ਹੁੰਦਾ ਰਹਿੰਦਾ ਗਰਾਊਂਡ 'ਚ ਹਨ ਬਾਅਦ 'ਚ ਅਸੀਂ ਇਕੱਠੇ ਸੀਗੇ ਕੋਈ ਗੱਲ ਨਹੀਂ ਗੱਲਬਾਤ ਹੋ ਗਈ ਉਹਨੇ ਕਹਿਤਾ ਵੀ ਬੱਬਾ ਮੈਨੂੰ ਐਵੇਂ ਲੱਗਿਆ ਹਨ ਯਰ ਵੀ ਤੂੰ ਤਿੰਨ ਚਾਰ ਵਾਰੀ ਲਗਾਤਾਰ ਮਾਰਿਆ ਮੈਨੂੰ ਤਾਂ ਕਰਕੇ ਗੁੱਸਾ ਲੱਗਿਆ ਹਨ ਹਾਂ ਹਾਂ ਬਈ ਮੈਨੂੰ ਪਤਾ ਨਹੀਂ ਐਦਾਂ ਕਰਨਾ ਚਾਹੀਦਾ ਸੀ ਇੱਕ ਗੱਲ ਤੁਹਾਨੂੰ ਹੋਰ ਦੱਸਾਂ ਗੱਲ ਬਾਬੇ ਯਾਰ ਦਿਮਾਗੀ ਵਾਲਾ ਐਵੇਂ ਸੀ ਨਾ ਸਵੇਰੇ ਤੋਰੇ ਸਵੇਰੇ ਜ